ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਸੁੱਕੇ ਦੁੱਧ ਤੋਂ ਖੋਆ। ਫਿਰ ਆਪਾਂ ਇਸ ਖੋਏ ਤੋਂ ਬਰਫੀ ਬਣਾਉਣ ਦਾ ਤੁਹਾਨੂੰ ਇੱਕ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ, ਜਿਸ ਨਾਲ ਇਸ ਬਰਫੀ ਦਾ ਟੇਸਟ ਬਿਲਕੁਲ ਮਾਰਕੀਟ ਵਾਲੀ ਖੋਏ ਦੀ ਬਰਫੀ ਦੀ ਤਰ੍ਹਾਂ ਬਣ ਕੇ ਤਿਆਰ ਹੋਵੇਗਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਖੋਏ ਵਾਲੀ ਬਰਫੀ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੇਖੋ, ਇੱਕ ਪੈਨ ਵਿੱਚ ਆਪਾਂ ਨੇ ਇੱਕ ਕੱਪ ਸੁੱਕਾ ਦੁੱਧ ਲਿਆਗਾ। ਪੈਨ ਨੂੰ ਜੀ ਆਪਾਂ ਨੇ ਗੈਸ ਤੇ ਨਹੀਂ ਰੱਖਿਆ। ਹੁਣ ਆਪਾਂ ਇਸ ਵਿੱਚ ਦੋ ਚਮਚ ਦੇਸੀ ਘੀ ਦੇ ਪਾਵਾਂਗੇ। ਤੁਸੀਂ ਤਿੰਨ ਚਮਚ ਜਾਂ ਚਾਰ ਚਮਚ ਵੀ ਪਾ ਸਕਦੇ ਹੋ, ਇਸ ਤੋਂ ਜ਼ਿਆਦਾ ਦੇਸੀ ਘੀ ਵੱਧ ਨਹੀਂ ਪਾਉਣਾ। ਆਪਾਂ ਨੇ ਸਿਰਫ ਓਨਲੀ ਦੋ ਚਮਚ ਹੀ ਐਡ ਕੀਤੇ ਨੇ ਦੇਸੀ ਘੀ ਦੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਸੁੱਕੇ ਦੁੱਧ ਵਿੱਚ ਮਿਕਸ ਕਰ ਦੇਣਾਗਾ। ਪਹਿਲਾਂ ਆਪਾਂ ਜੀ ਤੁਹਾਨੂੰ ਸੁੱਕੇ ਦੁੱਧ ਤੋਂ ਖੋਆ ਬਣਾਉਣ ਦਾ ਤਰੀਕਾ ਦੱਸਾਂਗੇ, ਫਿਰ ਖੋਏ ਤੋਂ ਆਪਾਂ ਬਰਫੀ ਬਣਾਉਣ ਦਾ ਤਰੀਕਾ ਦੱਸਾਂਗੇ। ਸਟੈਪ ਬਾय ਸਟੈਪ ਆਪਾਂ ਦੋਨੋਂ ਤਰੀਕੇ ਤੁਹਾਨੂੰ ਦੱਸਾਂਗੇ ਅੱਜ। ਹੁਣ ਆਪਾਂ ਜੀ ਦੇਖੋ, ਜਿਸ ਕੱਪ ਨਾਲ ਆਪਾਂ ਨੇ ਸੁੱਕਾ ਦੁੱਧ ਪਾਇਆ ਸੀ, ਉਸੇ ਕੱਪ ਨਾਲ ਆਪਾਂ ਨੇ ਡੇਢ ਕੱਪ ਦੁੱਧ ਦਾ ਪਾਇਆਗਾ। ਤੁਸੀਂ ਮੈਜ਼ਰਮੈਂਟ ਜੀ ਆਪਣੇ ਘਰ ਵਿੱਚ ਕਿਸੇ ਵੀ ਕੌਲੀ ਤੋਂ ਕਰ ਸਕਦੇ ਹੋ। ਹੁਣ ਆਪਾਂ ਜੀ ਪਹਿਲਾਂ ਦੇਖੋ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦੇਣਾਗਾ ਤਾਂ ਕਿ ਸੁੱਕੇ ਦੁੱਧ ਵਿੱਚ ਆਪਣੀਆਂ ਗੱਠਾਂ ਜੀਆਂ ਨਾ ਪੈਣ। ਬਿਨਾਂ ਗੈਸ ਜਲਾਏ ਹੀ ਆਪਾਂ ਨੇ ਪਹਿਲਾਂ ਇਸ ਨੂੰ ਮਿਕਸ ਕਰਨਾਗਾ ਚੰਗੀ ਤਰ੍ਹਾਂ, ਫਿਰ ਆਪਾਂ ਇਸ ਨੂੰ ਗੈਸ ਤੇ ਰੱਖਣਾਗਾ। ਬਹੁਤ ਹੀ ਜ਼ਿਆਦਾ ਵਧੀਆ ਜੀ ਖੋਆ ਬਣ ਕੇ ਆਪਣਾ ਇਹ ਸੁੱਕੇ ਦੁੱਧ ਤੋਂ ਤਿਆਰ ਹੋਵੇਗਾ। ਦੇਖੋ ਜੀ, ਸਾਰਾ ਇਹ ਮਿਕਸ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਨੂੰ ਗੈਸ ਤੇ ਰੱਖ ਲਵਾਂਗੇ। ਗੈਸ ਤੇ ਰੱਖਣ ਤੋਂ ਬਾਅਦ ਜੀ ਆਪਾਂ ਨੇ ਗੈਸ ਨੂੰ ਇੱਕ ਮਿੰਟ ਲਈ ਹਾਈ ਗੈਸ ਕਰ ਦੇਣਾਗਾ ਤਾਂ ਕਿ ਥੋੜਾ ਜਿਹਾ ਇਹ ਗਰਮ ਹੋ ਜਾਵੇ। ਜਦੋਂ ਆਪਣਾ ਜੀ ਇਹ ਦੁੱਧ ਥੋੜਾ ਜਿਹਾ ਗਰਮ ਹੋ ਗਿਆ, ਇੱਕ ਮਿੰਟ ਬਾਅਦ ਆਪਾਂ ਗੈਸ ਨੂੰ ਬਿਲਕੁਲ ਘੱਟ ਗੈਸ ਕਰ ਦੇਣਾਗਾ। ਦਸ ਮਿੰਟਾਂ ਲਈ ਜੀ ਆਪਾਂ ਇਸ ਨੂੰ ਬਿਲਕੁਲ ਘੱਟ ਗੈਸ ਤੇ ਬਣਾਉਣਾਗਾ। ਜਿੰਨਾ ਇਸ ਨੂੰ ਬਣਾਉਣ ਲੱਗੇ ਟਾਈਮ ਲੱਗੇਗਾ, ਅੱਜ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਕਿ ਇਹ ਕਿੰਨੇ ਟਾਈਮ ਵਿੱਚ ਬਣ ਕੇ ਖੋਆ ਆਪਣਾ ਤਿਆਰ ਹੋ ਜਾਂਦਾਗਾ। ਹੁਣ ਆਪਾਂ ਜੀ ਦੇਖੋ, ਪੰਜ ਛੇ ਮਿੰਟਾਂ ਬਾਅਦ ਇਸ ਵਿੱਚ ਦੋ ਇਲਾਇਚੀਆਂ ਜੀ ਆਪਾਂ ਨੇ ਕੁੱਟ ਕੇ ਐਡ ਕਰੀਆਂ ਨੇ ਹਰੀਆਂ, ਤਾਂ ਕਿ ਜੋ ਖੋਏ ਦਾ ਟੇਸਟ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਵੇ।
ਜੋ ਆਪਾਂ ਬਰਫੀ ਬਣਾ ਕੇ ਤਿਆਰ ਕਰਾਂਗੇ ਇਸ ਤੋਂ, ਉਸ ਵਿੱਚ ਵੀ ਇਲਾਇਚੀਆਂ ਦੀ ਬਹੁਤ ਵਧੀਆ ਖੁਸ਼ਬੂ ਆਵੇਗੀ, ਤਾਂ ਬਰਫੀ ਆਪਣੀ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਜਾਣੀ ਹੈ ਜੀ। ਫਿਰ ਟੋਟਲ ਆਪਾਂ ਨੇ ਜੀ ਦਸ ਮਿੰਟ ਘੱਟ ਗੈਸ ਤੇ ਇਸ ਨੂੰ ਪਕਾਉਣਾ ਗਾ ਦੁੱਧ ਨੂੰ। ਲਗਾਤਾਰ ਆਪਾਂ ਇਸ ਨੂੰ ਸਟਰ ਕਰਦੇ ਰਹਿਣਾਗਾ। ਪੈਨ ਦੇ ਚਾਰੋਂ ਤਰਫ ਤੋਂ ਜੀ ਆਪਾਂ ਦੁੱਧ ਨੂੰ ਹਟਾਉਂਦੇ ਰਹਿਣਾਗਾ ਤਾਂ ਕਿ ਇਹ ਸਾਈਡਾਂ ਤੇ ਪੈਨ ਦੇ ਨਾ ਜੰਮੇ। ਦੇਖੋ ਜੀ, ਦਸ ਮਿੰਟਾਂ ਬਾਅਦ ਦੁੱਧ ਆਪਣਾ ਥੋੜਾ ਜਿਹਾ ਥਿਕ ਹੋ ਚੁੱਕਿਆ ਗਾ, ਥੋੜਾ ਜਿਹਾ ਗਾੜਾ ਬਣ ਚੁੱਕਿਆ ਜੀ ਇਹ। ਦਸ ਬਾਰਾਂ ਮਿੰਟਾਂ ਬਾਅਦ ਜੀ ਹੁਣ ਆਪਾਂ ਗੈਸ ਨੂੰ ਲੋ ਤੋਂ ਥੋੜਾ ਜਿਹਾ ਮੀਡੀਅਮ ਕਰ ਲੈਣਾਗਾ। ਮਤਲਬ ਕਿ ਆਪਾਂ ਨੇ ਮੀਡੀਅਮ ਤੋਂ ਥੋੜਾ ਜਿਹਾ ਘੱਟ ਰੱਖਣਾਗਾ ਤੇ ਲੋ ਗੈਸ ਤੋਂ ਥੋੜਾ ਜਿਹਾ ਆਪਾਂ ਨੇ ਤੇਜ਼ ਕਰ ਲੈਣਾ ਗੈਸ ਨੂੰ। ਪੂਰੀ ਤਰ੍ਹਾਂ ਗੈਸ ਨੂੰ ਮੀਡੀਅਮ ਨਹੀਂ ਕਰਨਾ ਹੈਗਾ, ਨਹੀਂ ਫਿਰ ਆਪਣਾ ਜੋ ਇਹ ਖੋਆ ਗਾ ਉਹ ਪਰਫੈਕਟ ਨਹੀਂ ਬਣਨਾ, ਕਿਉਂਕਿ ਆਪਾਂ ਨੇ ਥੋੜਾ ਜਿਹਾ ਹੀ ਖੋਆ ਬਣਾ ਕੇ ਬਰਫੀ ਲਈ ਆਪਾਂ ਤਿਆਰ ਕਰ ਰਹੇ ਹਾਂ, ਤਾਂ ਦੁੱਧ ਆਪਣਾ ਜਲਦੀ ਫਿਰ ਜਲ ਜਾਣਾਗਾ। ਜੇ ਆਪਾਂ ਜੀ ਇਸ ਨੂੰ ਮੀਡੀਅਮ ਗੈਸ ਤੇ ਬਣਾ ਲਿਆ ਤਾਂ ਫਿਰ ਇਹ ਜਲਦੀ ਗਾੜਾ ਹੋ ਜਾਣਾਗਾ, ਫਿਰ ਇਸ ਦਾ ਜੋ ਖਾਣ ਦੇ ਵਿੱਚ ਟੇਸਟ ਆ ਖੋਏ ਦਾ ਉਹ ਵਧੀਆ ਨਹੀਂ ਬਣਨਾ, ਆਪਣਾ ਜੋ ਸੁੱਕਾ ਦੁੱਧ ਆ ਉਹ ਕੱਚਾ ਰਹਿ ਜਾਣਾਗਾ। ਤੁਸੀਂ ਦੇਖ ਸਕਦੇ ਹੋ ਜੀ ਵੀਹ ਮਿੰਟਾਂ ਬਾਅਦ ਇਹ ਕਿੰਨਾ ਜ਼ਿਆਦਾ ਥਿਕ ਹੋ ਚੁੱਕਿਆ ਹੈਗਾ। ਹੁਣ ਆਪਾਂ ਨੇ ਜੀ ਗੈਸ ਨੂੰ ਫੇਰ ਬਿਲਕੁਲ ਲੋ ਕਰ ਲੈਣਾਗਾ। ਦਸ ਮਿੰਟ ਪਹਿਲਾਂ ਆਪਾਂ ਇਸ ਨੂੰ ਘੱਟ ਗੈਸ ਤੇ ਬਣਾਉਣਾਗਾ। ਪਹਿਲਾਂ ਆਪਾਂ ਇਸ ਨੂੰ ਇੱਕ ਮਿੰਟ ਲਈ ਹਾਈ ਗੈਸ ਤੇ ਇਸ ਨੂੰ ਗਰਮ ਕਰਨਾਗਾ। ਇੱਕ ਮਿੰਟ ਬਾਅਦ ਆਪਾਂ ਨੇ ਗੈਸ ਨੂੰ ਬਿਲਕੁਲ ਘੱਟ ਕਰ ਦੇਣਾਗਾ ਦਸ ਮਿੰਟਾਂ ਲਈ। ਦਸ ਮਿੰਟਾਂ ਬਾਅਦ ਆਪਾਂ ਇਸ ਨੂੰ ਮੀਡੀਅਮ ਕਰ ਲੈਣਾ, ਮੀਡੀਅਮ ਤੋਂ ਥੋੜਾ ਜਿਹਾ ਘੱਟ। ਫਿਰ ਦਸ ਮਿੰਟਾਂ ਬਾਅਦ ਜਦੋਂ ਟੋਟਲ ਵੀਹ ਮਿੰਟ ਹੋ ਗਏ, ਫਿਰ ਆਪਾਂ ਇਸ ਨੂੰ ਦਸ ਮਿੰਟਾਂ ਲਈ ਦੇਖੋ ਬਿਲਕੁਲ ਲੋ ਗੈਸ ਤੇ ਫਿਰ ਬਣਾ ਰਹੇ ਹਾਂ, ਕਿਉਂਕਿ ਹੁਣ ਇਹ ਗਾੜਾ ਇੰਨਾ ਜ਼ਿਆਦਾ ਹੋ ਚੁੱਕਿਆ ਹੈਗਾ ਕਿ ਇਸ ਦੇ ਥੱਲੇ ਲੱਗਣ ਦੇ ਚਾਂਸ ਜ਼ਿਆਦਾ ਬਣ ਗਏ ਨੇ। ਤਾਂ ਜੇ ਇਹ ਥੱਲੇ ਲੱਗ ਗਿਆ ਖੋਆ ਆਪਣਾ ਤਾਂ ਫਿਰ ਇਸ ਦਾ ਜੋ ਟੇਸਟ ਆ ਉਹ ਵਧੀਆ ਨਹੀਂ ਬਣਨਾ। ਇਸ ਕਰਕੇ ਆਪਾਂ ਨੇ ਜੀ ਇਸ ਨੂੰ ਹੁਣ ਦਸ ਮਿੰਟਾਂ ਲਈ ਬਿਲਕੁਲ ਘੱਟ ਗੈਸ ਤੇ ਬਣਾਉਣਾ ਗਾ, ਜਦੋਂ ਇਹ ਇਸ ਤਰੀਕੇ ਦਾ ਦੇਖੋ ਬਣ ਜਾਵੇ, ਗਾੜਾ ਹੋ ਜਾਵੇ। ਟੋਟਲ ਆਪਾਂ ਨੂੰ ਜੀ ਇਸ ਨੂੰ ਬਣਾਉਣ ਲੱਗੇ ਖੋਏ ਨੂੰ ਅੱਧਾ ਘੰਟਾ ਜਾਂ ਪੈਂਤੀ ਮਿੰਟ ਲੱਗ ਜਾਣਗੇ। ਜੋ ਇਹ ਖੋਆ ਆਪਾਂ ਬਣਾ ਕੇ ਤਿਆਰ ਕੀਤਾ ਜੀ, ਜੋ ਇਸ ਦਾ ਟੇਸਟ ਆ ਬਿਲਕੁਲ ਜਿਸ ਤਰੀਕੇ ਦਾ ਆਪਾਂ ਮਾਰਕੀਟ ਤੋਂ ਖੋਆ ਲੈ ਕੇ ਆਉਣਾ ਉਸ ਤਰੀਕੇ ਦਾ ਹੀ ਇਸ ਦਾ ਟੇਸਟ ਬਣ ਕੇ ਤਿਆਰ ਹੋਵੇਗਾ। ਬਰਫੀ ਬਣ ਜਾਣ ਤੋਂ ਬਾਅਦ ਤੁਹਾਨੂੰ ਖਾ ਕੇ ਇਹ ਵੀ ਨਹੀਂ ਪਤਾ ਲੱਗਣਾ ਕਿ ਬਰਫੀ ਨੂੰ ਆਪਾਂ ਨੇ ਘਰ ਵਿੱਚ ਬਣਾ ਕੇ ਤਿਆਰ ਕੀਤਾ ਜਾਂ ਆਪਾਂ ਇਸ ਨੂੰ ਮਾਰਕੀਟ ਤੋਂ ਲੈ ਕੇ ਆਏ ਹਾਂ।
ਦਸ ਮਿੰਟਾਂ ਦੇ ਵਿੱਚ ਜੀ ਆਪਣਾ ਇਹ ਖੋਆ ਪਰਫੈਕਟ ਬਣ ਜਾਣਾਗਾ। ਲਗਭਗ ਜੀ ਖੋਆ ਬਣ ਕੇ ਆਪਣਾ ਦੇਖੋ ਰੈਡੀ ਆ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਣਾਗਾ। ਜੇ ਤੁਸੀਂ ਨੇ ਇਸੇ ਪੈਨ ਵਿੱਚ ਹੀ ਜੀ ਖੋਏ ਨੂੰ ਰੱਖ ਕੇ ਬਰਫੀ ਬਣਾਉਣੀ ਆ ਤਾਂ ਤੁਸੀਂ ਇਸ ਨੂੰ ਦੋ ਮਿੰਟ ਗੈਸ ਬੰਦ ਕਰਨ ਤੋਂ ਬਾਅਦ ਵੀ ਆਪਾਂ ਇਸ ਨੂੰ ਹਿਲਾਉਂਦੇ ਰਹਿਣਾਗਾ ਤਾਂ ਕਿ ਇਹ ਖੋਆ ਆਪਣਾ ਠੰਡਾ ਹੋ ਜਾਵੇ, ਕਿਉਂਕਿ ਪੈਨ ਆਪਣਾ ਗਰਮ ਆ। ਜੇ ਇਸੇ ਪੈਨ ਵਿੱਚ ਪਿਆ ਰਿਹਾ ਤਾਂ ਇਹ ਨੀਚੇ ਵੀ ਲੱਗ ਸਕਦਾਗਾ, ਜਲ ਸਕਦਾ ਜੀ ਖੋਆ ਆਪਣਾ। ਨਹੀਂ ਤੁਸੀਂ ਇਸ ਨੂੰ ਕਿਸੇ ਅਲੱਗ ਭਾਂਡੇ ਵਿੱਚ ਵੀ ਨਿਕਾਲ ਸਕਦੇ ਹੋ। ਠੰਡਾ ਕਰਨ ਲਈ ਆਪਾਂ ਇਸ ਨੂੰ ਰੱਖ ਦਵਾਂਗੇ ਜੀ। ਹੁਣ ਦੇਖੋ ਜੀ, ਠੰਡਾ ਹੋ ਚੁੱਕਿਆ ਖੋਆ ਆਪਣਾ। ਇਸ ਨੂੰ ਆਪਾਂ ਨੇ ਜੀ ਹੁਣ ਬਰਫੀ ਬਣਾ ਕੇ ਇਸ ਤੋਂ ਤਿਆਰ ਕਰਨੀ ਆ ਆਪਾਂ ਨੇ। ਬਰਫੀ ਬਣਾਉਣ ਲਈ ਜੀ ਆਪਾਂ ਨੇ ਇਸ ਨੂੰ ਪੂਰੀ ਤਰ੍ਹਾਂ ਠੰਡਾ ਕਰ ਲੈਣਾਗਾ, ਯਾਨੀ ਕਿ ਹੱਥ ਨੂੰ ਹਲਕਾ ਜਿਹਾ ਹੀ ਗਰਮ ਫੀਲ ਹੋਵੇ, ਜਿਵੇਂ ਕਿ ਆਪਾਂ ਛੋਟੇ ਬੱਚੇ ਨੂੰ ਵੀ ਇਹ ਖਾਣ ਨੂੰ ਦੇ ਸਕਦੇ ਹਾਂ, ਇੰਨਾ ਕੁ ਗਰਮ ਹੋਣਾ ਚਾਹੀਦਾ ਇਹ। ਜਦੋਂ ਇਹ ਪੂਰੀ ਤਰ੍ਹਾਂ ਠੰਡਾ ਹੋ ਜਾਵੇ ਫਿਰ ਆਪਾਂ ਇਸ ਵਿੱਚ ਚੀਨੀ ਪਾ ਦੇਣੀ ਆ। ਜੇ ਆਪਾਂ ਗਰਮ ਖੋਏ ਦੇ ਵਿੱਚ ਚੀਨੀ ਪਾਤੀ ਤਾਂ ਚੀਨੀ ਆਪਣੀ ਪਿਘਲ ਜਾਣੀ ਆ, ਫਿਰ ਆਪਣੀ ਬਰਫੀ ਬਿਲਕੁਲ ਵੀ ਨਹੀਂ ਬਣਨੀ। ਬਿਲਕੁਲ ਠੰਡਾ ਕਰ ਲੈਣਾ ਆਪਾਂ ਨੇ ਖੋਏ ਨੂੰ, ਫਿਰ ਇਸ ਵਿੱਚ ਚੀਨੀ ਐਡ ਕਰਨੀ ਆ। ਚੰਗੀ ਤਰ੍ਹਾਂ ਜੀ ਆਪਾਂ ਚੀਨੀ ਦੇਖੋ ਇਸ ਵਿੱਚ ਮਿਕਸ ਕਰ ਦਿੱਤੀ ਹੈ। ਬਹੁਤ ਹੀ ਜ਼ਿਆਦਾ ਵਧੀਆ ਜੀ ਆਪਾਂ ਸੁੱਕੇ ਦੁੱਧ ਤੋਂ ਖੋਆ ਬਣਾ ਕੇ ਖੋਏ ਵਾਲੀ ਬਰਫੀ ਨੂੰ ਘਰ ਵਿੱਚ ਵੀ ਕਿਸੇ ਵੀ ਦਿਨ ਤਿਉਹਾਰ ਤੇ ਆਪਾਂ ਇਸ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਜੀ ਇੱਕ ਪਲੇਟ ਉੱਪਰ ਦੇਖੋ ਪਹਿਲਾਂ ਦੇਸੀ ਘੀ ਲਗਾ ਲੈਣਾਗਾ। ਹੁਣ ਆਪਾਂ ਜੀ ਸਪੈਚੂਲਾ ਉੱਪਰ ਵੀ ਥੋੜਾ ਜਿਹਾ ਦੇਸੀ ਘੀ ਲਗਾ ਲੈਣਾਗਾ ਤਾਂ ਕਿ ਜਦੋਂ ਆਪਾਂ ਬਰਫੀ ਨੂੰ ਚੰਗੀ ਤਰ੍ਹਾਂ ਪੇਸਟ ਕਰੀਏ ਤਾਂ ਉਹ ਸਪੈਚੂਲਾ ਉੱਪਰ ਨਾ ਲੱਗੇ। ਹੁਣ ਸਾਰੇ ਮਿਕਸਚਰ ਨੂੰ ਜੀ ਆਪਾਂ ਨੇ ਇਸ ਪਲੇਟ ਵਿੱਚ ਨਿਕਾਲ ਲੈਣਾਗਾ। ਜੇ ਤੁਹਾਨੂੰ ਲੱਗੇ ਜੀ ਆਪਣੇ ਸਪੈਚੂਲਾ ਦੇ ਉੱਪਰ ਇਹ ਖੋਆ ਲੱਗ ਰਿਹਾ ਤਾਂ ਤੁਸੀਂ ਹਲਕਾ ਜਿਹਾ ਇਸ ਉੱਪਰ ਦੇਸੀ ਘੀ ਲਗਾ ਸਕਦੇ ਹੋ ਸਪੈਚੂਲਾ ਉੱਪਰ ਹੋਰ ਵੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇਖੋ ਪੇਸਟ ਕਰ ਦੇਣਾਗਾ, ਪਲੇਟ ਉੱਪਰ ਪ੍ਰੈਸ ਕਰ ਦਵਾਂਗੇ। ਇਸ ਨੂੰ ਇੱਕ ਬਰਫੀ ਦਾ ਆਕਾਰ ਦੇ ਦੇਣਾਗਾ ਆਪਾਂ ਨੇ। ਬਹੁਤ ਹੀ ਜ਼ਿਆਦਾ ਵਧੀਆ ਜੀ ਆਪਣੀ ਇਹ ਬਰਫੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਹੁਣ ਆਪਾਂ ਇਸ ਉੱਪਰ ਥੋੜਾ ਜਿਹਾ ਡਰਾਈ ਫਰੂਟ ਲਗਾ ਦਵਾਂਗੇ। ਆਪਣੇ ਮਨਪਸੰਦ ਦਾ ਤੁਸੀਂ ਕੋਈ ਵੀ ਡਰਾਈ ਫਰੂਟ ਨਾਲ ਜੀ ਜਾਂ ਸਿਲਵਰ ਪੇਪਰ ਨਾਲ ਇਸ ਨੂੰ ਡੈਕੋਰੇਟ ਕਰ ਸਕਦੇ ਹੋ ਬਰਫੀ ਨੂੰ। ਠੰਡਾ ਹੋਣ ਤੋਂ ਬਾਅਦ ਜੀ ਦੇਖੋ ਚਾਰ ਘੰਟਿਆਂ ਬਾਅਦ ਆਪਣੀ ਬਰਫੀ ਇਸ ਤਰੀਕੇ ਦੀ ਬਣ ਗਈ ਹੈ। ਚਾਰ ਘੰਟੇ ਲਈ ਇਸ ਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਣਾ। ਉਸ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰਨੀ ਹੈ।
ਐਕਸਟਰਾ ਪਾਰਟ ਜੀ ਆਪਾਂ ਸਾਈਡਾਂ ਤੋਂ ਲਾਹ ਕੇ ਦੇਖੋ ਇਸ ਨੂੰ ਇੱਕ ਖੂਬਸੂਰਤ ਬਰਫੀ ਦੇ ਰੂਪ ਵਿੱਚ ਬਣਾ ਲੈਣਾਗਾ। ਹੁਣ ਆਪਾਂ ਇਸ ਦੇ ਪੀਸ ਕੱਟ ਲਵਾਂਗੇ। ਨਾਈਫ ਨੂੰ ਜੀ ਆਪਣੇ ਸਾਫ਼ ਕਰਕੇ ਫਿਰ ਹੀ ਬਰਫੀ ਨੂੰ ਕਟਿੰਗ ਕਰਨਾਗਾ, ਨਹੀਂ ਬਰਫੀ ਦੇ ਪੀਸ ਨੇ ਜੋ ਖਰਾਬ ਹੋ ਜਾਣਗੇ, ਕਿਉਂਕਿ ਖੋਆ ਆਪਣੇ ਨਾਈਫ ਨੂੰ ਲੱਗ ਜਾਵੇਗਾ ਤਾਂ ਫਿਰ ਖਰਾਬ ਹੋ ਜਾਵੇਗਾ ਬਰਫੀ ਦਾ ਪੀਸ। ਇਸ ਕਰਕੇ ਹਰ ਵਾਰ ਆਪਾਂ ਨੇ ਨਾਈਫ ਨੂੰ ਸਾਫ਼ ਕਰਕੇ ਫਿਰ ਹੀ ਬਰਫੀ ਕਟਿੰਗ ਕਰਨੀ ਆ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਆਪਣੀ ਇਹ ਬਰਫੀ ਬਣ ਕੇ ਤਿਆਰ ਹੋਈ ਹੈ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਇਹ ਮਾਰਕੀਟ ਨਾਲੋਂ ਵੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਇਸ ਨੂੰ ਦੇਖੋ ਜੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ।